ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਕਹਿੰਦੇ ਹੁੰਦੇ ਨੇ ਕਿ ਕੁਝ ਲੋਕ ਦਿਲ ਦਰਿਆ ਵੀ ਹੁੰਦੇ ਨੇ ਤੇ ਕਿ- ਕੁਝ ਲੋਕ ਦਿਲਾਂ ਨੂੰ ਪੈਂਦੇ ਵੀ ਹੁੰਦੇ ਤੇ ਕੁਝ ਜਿਹੜੇ ਕਿ ਗਰੀਬਾਂ ਦੀ ਮਦਦ ਵੀ ਕਰਦੇ ਨੇ। ਉਹ ਸਾਡੇ ਨਾਲ ਜਿਹੜੇ ਕਿ ਸਾਡੇ ਮਨਦੀਪ ਸਿੰਘ ਜੀ ਭਮਰਾ, ਜਿਹੜੇ ਐਨ ਆਰ ਏ ਕੀ ਆਪਣੀ ਇੱਕ ਸੰਸਥਾ ਚਲਾਉਂਦੇ ਨੇ ਕਪੂਰਥਲਾ ਐਨ ਜੀ ਓ। ਅਸੀਂ ਪਹਿਲਾਂ ਤਾਂ ਉਹਨਾਂ ਨਾਲ ਗੱਲ, ਸਰ ਪਹਿਲਾਂ ਤੁਹਾਡਾ ਸਵਾਗਤ ਹੈ ਜੀ Sky News Punjab ਤੇ, ਤੁਸੀਂ ਸਾਨੂੰ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਗੋਗਨਾ ਜੀ, thank you very much Sky News ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਹੈ ਤੁਹਾਡੇ ਨਾਲ ਗੱਲਬਾਤ ਕਰਨ ਦਾ, ਤੇ ਬਹੁਤ ਖੁਸ਼ੀ ਹੋ ਰਹੀ ਤੁਹਾਨੂੰ ਮਿਲ ਕੇ।
ਤੁਹਾਡੇ ਦਿਮਾਗ ਦੇ ਵਿੱਚ ਇਹ ਕਿਸ ਤਰ੍ਹਾਂ ਹੈ ਕਿ ਮੈਂ ਐਨ ਜੀ ਓ ਚਲਾਵਾਂ? ਅੱਜ ਕੱਲ੍ਹ ਜਿਹੜੇ ਕੁਝ ਲੋਕ ਨੇ ਉਹ ਤਾਂ ਅਗਲੇ ਕੋਲੋਂ ਖੁ- ਖਿੱਚ ਕੇ ਲੈ ਜਾਂਦੇ ਆ, ਤੁਸੀਂ ਲੋਕਾਂ ਨੂੰ ਖਿੱਚ ਕੇ ਦਿੰਦੇ ਆਪਣੇ ਕੋਲੋਂ ਜੇਬ ਦੇ ਵਿੱਚੋਂ, ਧਰਮ ਦੀ ਜੇਬ ਦੇ ਵਿੱਚੋਂ।
ਗੋਗਨਾ ਜੀ, ਜਿਸ ਤਰ੍ਹਾਂ ਮੈਂ, ਮੇਰਾ ਨਾਮ ਮਨਜੀਤ ਸਿੰਘ ਭਮਰਾ, ਕਪੂਰਥਲਾ ਨਿਵਾਸੀ। ਲਾਸਟ ਫੋਰਟੀ ਈਅਰ ਤੋਂ ਮੈਂ ਯੂਕੇ ਵਿੱਚ ਰਹਿ ਰਿਹਾ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਅੱਛਾ ਕੰਮ ਕਾਰੋਬਾਰ ਚੱਲਦਾ। ਪਰ ਜਦੋਂ ਹੀ ਮੈਂ ਮਤਲਬ ਆਪਣੇ ਸ਼ਹਿਰ ਕਪੂਰਥਲੇ ਵਿੱਚ ਆਉਂਦਾ ਹੈਗਾ ਤੇ ਮੈਂ ਦੇਖਦਾ ਕਿ ਕਾਫੀ ਕੁਛ ਚੇਂਜਸ ਹੋਈਆਂ ਅੱਗੇ ਨਾਲੋਂ। ਸ਼ਾਲੀਮਾਰ ਬਾਗ ਲਾ ਲਓ, ਸ਼ਾਲੀਮਾਰ ਬਾਗ ਦੇ ਲਾਗੇ ਸਾਡਾ ਆਪਣਾ ਘਰ ਹੈਗਾ ਤੇ ਬਾਗ ਦੇ ਅੰਦਰ ਬੜਾ ਅੱਛਾ ਮਤਲਬ ਘਾਹ ਘੂਹ ਹੁੰਦਾ ਸੀ ਜਦੋਂ ਅਸੀਂ ਖੇਡਦੇ ਹੁੰਦੇ ਸੀ, ਤੇ ਹੁਣ ਮੈਂ ਦੇਖਣ ਡਿਆ ਉੱਥੇ ਮਿੱਟੀ ਘੱਟਾ ਹੀ ਹੈ। ਐਨੀਵੇ, ਮਤਲਬ ਕਿ ਇਹ ਤਾਂ ਹੁਣ ਲੋਕਲ ਕਮੇਟੀ ਆ ਜਾਂ ਗੌਰਮੈਂਟ ਹੈਗੀ ਆ, ਜੋ ਵੀ ਕਰਦੇ ਹੈਗੇ ਆ ਉਹ ਲੁੱਕ ਆਫਟਰ ਕਰਦੇ ਹੈਗੇ ਆ। ਪਰ ਐਜ਼ ਏ ਹਿਊਮੈਨਿਟੀ ਦੇ ਤੌਰ 'ਤੇ ਜੋ ਮੈਂ ਦੇਖਿਆ ਕਿ ਇੱਥੇ ਕਾਫੀ ਗਰੀਬੀ ਹੈ, ਹੈ ਨਾ, ਗਰੀਬੀ ਵੀ ਹੈਗੀ, ਨਾਲ ਨਾਲ ਬਿਮਾਰੀਆਂ ਵੀ ਕਾਫੀ ਹੈਗੀਆਂ। ਜੋ ਬਿਮਾਰੀਆਂ ਨਾਲ ਲੈਂਦੇ ਹਾਂ ਅਤੇ ਨਾਲ ਦੇਖਦੇ ਕਿ ਜੋ ਸੜਕਾਂ ਦੇ ਉੱਤੇ ਇੰਨਾ ਕੀੜਾ ਕੂੜਾ ਕਰਕਟ ਕਾਫੀ ਪਿਆ ਹੁੰਦਾ, ਲੈ ਵੀ ਉਹ ਸਫਾਈ ਮੈਂ ਬਹੁਤ ਘੱਟ ਦੇਖੀ ਹੈ, ਰਾਈਟ, ਥਾਂ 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 ਪਈ ਉਹ ਮੇਰੇ ਖਿਆਲ ਦੇ ਨਾਲ ਉਹਨੂੰ ਅਗਰ ਸਮੇਟ ਲਈ ਜਾਵੇ, ਉਹਨੂੰ ਅੱਛੀ ਆਪਣੀ ਡਿਸਪੋਜ਼ਲ ਜਗ੍ਹਾ 'ਤੇ ਭੇਜ ਜਾਵੇ, ਉੱਥੋਂ ਮੱਛਰ ਮੁੱਛਰ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨਾ ਹੋਣ ਅਤੇ ਆਪਣੇ ਆਪ ਇਨਸਾਨ ਬਿਮਾਰ ਨਾ ਹੋਵੇ। ਮੈਂ ਦੇਖਿਆ ਇੱਥੇ ਆਪਣੇ ਕਾਫੀ ਕੁਛ ਬੱਚੇ ਮੇਰੀ ਨਿਗਾਹ ਦੇ ਵਿੱਚ ਆਏ ਨੇ, ਫੈਮਲੀਜ਼ ਆਈਆਂ ਨੇ, ਜਿਹੜੇ ਕਿ ਫਿਜ਼ੀਕਲੀ ਮੈਂਟਲੀ ਡਿਸਟਰਬ ਨੇ due to lot of stress ਕਰਕੇ, ਅਤੇ ਨਾਲ ਹੀ ਨਾਲ ਗਰੀਬੀ ਹੋਣ ਦੇ ਕਰਕੇ ਇੱਥੇ ਦਵਾਈਆਂ ਦੀ ਫੈਸਿਲਿਟੀ, ਮੈਡੀਕਲ ਦੀ ਫੈਸਿਲਿਟੀ ਵਾਸਤੇ ਸਾਨੂੰ ਭੱਜਣਾ ਪੈਂਦਾ ਹੈਗਾ ਜਲੰਧਰ, ਜਿਹਦੇ ਵਿੱਚ ਸਾਡੇ ਖੁਦ ਮੇਰੇ brother, he was suffering from kidney, ਅਤੇ ਆਪਣੀ ਡਾਇਲਸਿਸ ਕਰਾਉਣ ਲਈ ਇੱਥੋਂ ਜਲੰਧਰ ਜਾਣਾ ਪੈਂਦਾ ਸੀ। ਸਪੈਸ਼ਲ ਗੱਡੀ ਸਾਡੇ ਭਤੀਜੇ ਨੇ ਕੱਢਣੀ, ਚੱਕ ਕੇ ਅਸੀਂ ਲਿਜਾਣੀ ਅਤੇ ਉੱਥੇ ਜਾ ਕੇ ਲੈ ਕੇ ਆਉਣੀ। ਜਿਹੜਾ ਬੰਦਾ ਆਲਰੇਡੀ ਸਫਰ ਕਰਦਾ ਹੁੰਦਾ ਆਪਣੇ ਕਿਡਨੀ ਦੇ ਵਿੱਚ, ਤਾਂ already is not fit for ਕਿ ਲੈ ਵੀ ਆਪਣੇ ਮੈਂ ਵੀ ਗੱਡੀ ਬਹਿ ਕੇ ਜਾਵਾਂ, ਹੈ ਨਾ, ਲੇਕਿਨ ਉਹ ਜਾਂਦੇ ਸੀ। ਅਤੇ ਆ ਰੀਸੈਂਟਲੀ ਮਤਲਬ ਕਿ ਮੇਰੇ ਵੱਡੇ ਬ੍ਰਦਰ ਹੈਗੇ ਨੇ, ਹੀ ਪਾਸਡ ਅਵੇ। ਮੇਰਾ ਭਤੀਜਾ ਬਲਜੀਤ ਸਿੰਘ, ਉਹਨਾਂ ਨੂੰ ਮੈਂ ਉਹ ਲੰਡਨ ਸੀ ਉਸ ਵੇਲੇ, ਮੈਨੂੰ ਫੋਨ ਆਇਆ, ਕਹਿੰਦਾ ਵੀ ਡੈਡੀ ਢਿੱਲੇ ਹੈਗੇ ਅਤੇ ਉਹਨਾਂ ਨੂੰ ਡਾਇਲਸਿਸ ਲਈ ਜਾਣਾ ਪੈਣਾ। ਮੈਂ ਕਿਹਾ ਬੇਟਾ ਲੈ ਕੇ ਜਾਓ, ਅਤੇ ਕਹਿੰਦੇ ਜਲੰਧਰ ਜਾਣਾ ਪੈਣਾ, ਇੱਥੇ ਕਪੂਰਥਲੇ ਦਾ ਕੋਈ ਡਾਇਲਸਿਸ ਹੈ ਹੀ ਨਹੀਂ। ਅਤੇ ਅਸੀਂ ਫਿਰ ਮੈਂ ਕਿਹਾ ਤੂੰ ਗੱਡੀ ਚੱਕ ਵੀ ਭੱਜ, ਅਤੇ ਗਿਆ ਲੈ ਕੇ ਗਿਆ, ਅਤੇ ਰਸਤੇ ਵਿੱਚ ਹੀ ਅੱਧੀ ਖੂਹੀ ਦੇ ਲਾਗੇ ਜਾ ਕੇ ਵੀ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਉਹ ਚੀਜ਼ ਦਾ ਮੇਰੇ ਦਿਲ 'ਤੇ ਬਹੁਤ ਜ਼ਿਆਦਾ ਅਸਰ ਹੈ।
ਉਹਦੇ ਵਿੱਚ ਮੁੱਖ ਕਾਰਨ ਕਿਹਨੂੰ ਮੰਨਦੇ ਆ ਕਪੂਰਥਲਾ ਦੀ ਗਰੀਬੀ ਨੂੰ, ਜਿਹੜਾ ਕਿ ਰਾਜੇ ਮਹਾਰਾਜਿਆਂ ਦਾ ਇੱਕ ਸ਼ਹਿਰ ਹੁੰਦਾ ਸੀ, ਇੱਕ ਨਾਮ ਹੁੰਦਾ ਸੀ? ਤੁਹਾਨੂੰ ਕਿੰਨਾ ਚਿਰ ਹੋ ਗਿਆ ਬਾਹਰ ਜਾਂਦੇ, ਹੁਣ ਬਾਹਰਲੇ ਸੁਪਨੇ ਤੁਹਾਨੂੰ ਇੱਥੇ ਆਉਂਦੇ, ਇੱਥੇ ਵਾਲੇ ਸੁਪਨੇ ਬਾਹਰ ਆਉਂਦੇ ਨੇ?
ਬਿਲਕੁਲ ਜੀ, ਬਿਲਕੁਲ ਆਉਂਦੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡਾ ਜੰਪਲ ਹੀ ਸ਼ਾਹ ਬਾਗ 'ਚ ਮਹੱਲਾ ਮੰਦਰ ਜਾਨਕੀ ਦਾ ਰਹਿਣ ਵਾਲੇ ਹੈਗੇ ਆ, ਰਾਈਟ। ਉਹ ਝੂਟੇ ਜਿਹੜੇ ਰਾਈਡਸ ਹੁੰਦੇ ਸੀਗੇ, ਉਹ ਰਾਈਡਸ ਨੂੰ ਲੈ ਕੇ ਦੇਖੋ ਤਾਂ ਉੱਥੇ ਕੋਈ ਰਾਈਡਸ ਹੀ ਨਹੀਂ। ਮੈਂ ਆਪਣਾ ਗ੍ਰੈਂਡਸਨ ਲੈ ਕੇ ਆਇਆ ਹੁਣ ਅਤੇ ਮੈਂ ਉਹਨੂੰ ਪਾਰਕ 'ਚ ਲੈ ਗਿਆ, ਉੱਥੇ ਗ੍ਰੀਨ ਗਰਾਸ ਹੀ ਨਹੀਂ, ਉੱਥੇ ਮਿੱਟੀ ਘੱਟੇ 'ਚ। ਕਹਿੰਦਾ ਨਾ ਨਾ ਜਸਟ ਹੀ ਜਸਟ ਹੀ ਕੋਈ ਰਾਈਡਸ ਲੈ ਕੇ, ਰਾਈਡਸ ਉੱਥੇ ਬੱਚਿਆਂ ਲਈ ਕੋਈ ਹੈ ਹੀ ਨਹੀਂ। ਮੈਂ ਤਾਂ ਰਿਕੁਐਸਟ ਕਰਾਂਗੀ ਮਤਲਬ ਕਿ ਥਰੂ ਸਕਾਈ ਨਿਊਜ਼ ਦੇ ਥਰੂ, ਗਗਨ ਜੀ ਤੁਹਾਡੇ ਥਰੂ, ਅਗਰ ਹੋ ਸਕੇ ਤਾਂ ਮੈਸੇਜ ਪਹੁੰਚਾਓ ਲੋਕ ਕਮੇਟੀ ਨੂੰ ਕਿ ਲੈ ਵੀ ਜਿਹੜਾ ਕਿ ਸੈਂਟਰਲ ਗਾਰਡਨ ਜਿੱਥੇ ਆਪਣੇ ਮਤਲਬ ਘਾਹ ਹੁੰਦਾ ਸੀਗਾ ਹੈ ਨਾ, ਉੱਥੇ ਪ੍ਰੋਪਰ ਘਾਹ ਲਾਇਆ ਜਾਵੇ। ਅਗਰ ਉਹ 'ਚ ਸਾਡੀ ਸਪੋਰਟ ਚਾਹੀਦੀ, ਅਸੀਂ ਉਹ ਵੀ ਸਪੋਰਟ ਕਰਨ ਲਈ ਨਾਲ ਤਿਆਰ ਹੈਗੇ ਹਾਂ। ਅਗਰ ਕੁਛ ਕਰ ਚਾਹੀਦਾ ਹੋਵੇ ਮਤਲਬ ਅਸੀਂ ਰਲ ਮਿਲ ਕੇ ਆਪਾਂ ਆਪਣੇ ਸ਼ਹਿਰ ਨੂੰ ਖੂਬਸੂਰਤ ਬਣਾਈਏ, ਜਿਹਦੇ ਵਿੱਚ ਮਤਲਬ ਕਿ ਸਾਨੂੰ ਮਾਣ ਹੋਵੇ ਕਿ ਕਪੂਰਥਲਾ ਇੱਕ ਰਿਆਸਤ ਆ ਪੰਜਾਬ ਦੀ, ਮਹਾਰਾਜਿਆਂ ਦੇ, ਜਗਤਜੀਤ ਸਿਨੇਮਾ, ਜਗਤਜੀਤ ਕਲੱਬ ਕਹਿ ਲਓ ਵੀ, ਆਪਣੇ ਕਾਂਜਲੀ ਲੈ ਲਓ, ਇਸ ਕਾਫੀ ਬਿਲਾ ਕੋਠੀ, ਮਤਲਬ ਸਾਡੀ ਪੁਰਾਣੀਆਂ ਮਤਲਬ ਕਿਲੇ ਹੈਗੇ ਠੰਡੀ ਸੜਕ ਦੇ ਉੱਤੇ, ਆਪਣੇ ਸੈਨਿਕ ਸਕੂਲ is all ਇਹ ਕਹਿ ਲਓ ਵੀ ਆਪਣੀ ਹਿਸਟੋਰੀਕਲ ਪਲੇਸ ਨੇ, ਵੈਰੀ ਇੰਪੋਰਟੈਂਟ। ਮਤਲਬ ਕਿ ਇਹ ਇੱਕ ਪਲੇਸ ਹੈ ਆਪਣੀ ਕਪੂਰਥਲਾ, ਜਿਹੜਾ ਕਿ ਪੰਜਾਬ ਦੇ ਨਕਸ਼ੇ 'ਚ ਆਉਂਦਾ, ਲੇਕਿਨ ਹਾਲਾਤ ਥੋੜ੍ਹੇ ਜਿਹੇ ਡਿਫਰੈਂਟ ਜਿਹੇ ਲੱਗਦੇ।
ਤੁਸੀਂ ਦੇਖਿਆ ਕਿ ਜਿਹੜਾ ਕਿ ਇੱਥੇ ਬਿਮਾਰੀਆਂ ਇੰਨੀਆਂ ਵਧੀਆ ਔਰ ਕੋਈ ਅੱਜ ਤੱਕ ਕੋਈ ਮਾਹੌਲ ਨਹੀਂ ਕਪੂਰਥਲਾ ਸੁਧਰਿਆ, ਔਰ ਤੁਸੀਂ ਇੱਕ ਐਨ ਜੀ ਓ ਚਲਾ ਰਹੇ ਹੋ। ਐਨ ਜੀ ਓ ਦਾ ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਗੱਲ ਆਈ ਕਿ ਮੈਂ ਜਿਹੜੇ ਕਿ ਗਰੀਬ ਲੋਕਾਂ ਦੀ ਬਿਮਾਰੀਆਂ ਸਹੀ ਕਰਾਂ? ਪਰ ਕਪੂਰਥਲਾ 'ਚ ਛੇਤੀ ਕਿਤੇ ਮੈਡੀਕਲ ਫੈਸਿਲਿਟੀਜ਼ ਨਹੀਂ ਕਿਸੇ ਨੂੰ ਮਿਲਦੀ, ਉਹਨੂੰ ਨਾਲ ਦੀ ਨਾਲ ਸ਼ਿਫਟ ਜਲੰਧਰ ਕਰ ਦਿੱਤਾ ਜਾਂਦਾ ਵਾ। ਇਸ ਦੇ ਬਾਰੇ ਕੀ ਕਹੋਗੇ?
ਗਗਨ ਜੀ, ਮੈਂ ਜਿਸ ਤਰ੍ਹਾਂ ਦੱਸਿਆ ਕਿ ਮੇਰੇ ਬ੍ਰਦਰ ਵੱਡੇ ਪੂਰੇ ਹੋ ਗਏ ਨੇ ਡਿਊ ਟੂ ਡਾਇਲਸਿਸ ਸੈਂਟਰ ਨਾ ਹੋਣ ਕਰਕੇ। ਇੱਥੇ ਕਪੂਰਥਲੇ 'ਚ ਮੇਰੇ ਖਿਆਲ ਨਾਲ ਨਹੀਂ ਕੋਈ ਡਾਇਲਸਿਸ ਮਸ਼ੀਨ ਹੈਗੀ ਹੈ, ਲੇਕਿਨ ਮੈਂ ਸੁਣਿਆ ਸੀ ਵੀ ਸਿਵਲ ਹਸਪੀਟਲ ਦੇ ਵਿੱਚ ਦੋ ਕੁ ਮਸ਼ੀਨਾਂ ਹੈਗੀਆਂ, ਪਰ I don't know what's the condition of that, ਲੇਕਿਨ I don't know. ਲੇਕਿਨ ਮੈਂ ਹੁਣ ਇਹ ਸੋਚਣਾ ਕਿ ਅਸੀਂ ਆਪਣੀ ਉੱਦਮ ਐਨ ਜੀ ਓ ਵੱਲੋਂ ਮੇਰੀ ਕੋਸ਼ਿਸ਼ ਹੈ ਕਿ ਲੈ ਵੀ ਅਸੀਂ ਕਪੂਰਥਲੇ ਦੇ ਅੰਦਰ ਇੱਕ ਐਸਾ ਡਾਇਲਸਿਸ ਸੈਂਟਰ ਖੋਲ੍ਹਿਆ ਜਾਵੇ ਜਿਹਦੇ ਅੰਦਰ ਗਰੀਬ ਫੈਮਿਲੀਜ਼ ਨੂੰ ਮਤਲਬ ਕਿ ਪਹਿਲ ਦਿੱਤੀ ਜਾਵੇ ਅਤੇ ਉਹਦੇ ਅੰਦਰ ਵਿੱਚ ਅਸੀਂ ਆਪਣਾ ਜਿਹੜਾ ਇਲਾਜ ਹੈਗਾ ਉਹਨਾਂ ਨੂੰ ਆਪਣੇ ਲੋਕਾਂ ਨੂੰ ਜਲੰਧਰ ਜਾਣ ਦੀ ਬਜਾਏ ਕਪੂਰਥਲੇ ਦੇ ਵਿੱਚ ਹੀ ਉਹਨਾਂ ਨੂੰ ਮਸ਼ੀਨਾਂ ਦੇ ਰਾਹੀਂ ਉਹਨਾਂ ਦਾ ਜੋ ਵੀ ਡਾਇਲਸਿਸ ਦੀ ਰਿਕੁਆਇਰਮੈਂਟ ਹੈਗੀ ਉਹ ਪੂਰੀ ਕੀਤੀ ਜਾਵੇ। ਸਾਡਾ ਇੱਕ ਟਾਰਗੇਟ ਹੈਗਾ। ਮੈਂ ਆਪਣੀ ਕਮੇਟੀ ਦੇ ਅੰਦਰ ਆਪਣੀ ਸਾਡੇ ਜਿਹੜੇ ਗਰੁੱਪ ਨਾਲ ਬੰਦੇ ਨਾਲ ਜੁੜੇ ਹੋਏ ਨੇ ਸਾਡੇ, ਅਸੀਂ ਉਹਨਾਂ ਨਾਲ ਆਲਰੇਡੀ ਸਾਡੀ ਗੱਲਬਾਤ ਚੱਲਦੀ ਹੈ ਅਤੇ ਵੈਰੀ ਸ਼ੋਰਟਲੀ ਕਪੂਰਥਲੇ ਦੇ ਅੰਦਰ ਅਸੀਂ ਆਪਾਂ ਇੱਕ ਉੱਦਮ ਐਨ ਜੀ ਓ ਦੇ ਅੰਦਰ ਡਾਇਲਸਿਸ ਸੈਂਟਰ ਖੋਲ੍ਹਾਂਗੇ।
ਹੋਰ ਕਿਤੇ ਜਿਹੜੇ ਕਿ ਸਰਕਾਰਾਂ ਨੇ ਹੁਣ ਦੇਖਿਆ ਕਿ ਸੀ ਐਮ ਭਗਵੰਤ ਸਿੰਘ ਮਾਨ, ਉਹ ਉਹਨਾਂ ਨੇ ਬੜਾ ਸ਼ਿਕੰਜਾ ਪਾਇਆ ਹੈ ਨਸ਼ੇ ਦੇ ਉੱਪਰ। ਜਿਹੜੇ ਅੱਜ ਕੱਲ੍ਹ ਦੇਖਿਆ ਛੋਟੇ ਮੁੰਡੇ ਔਰ ਕੁੜੀਆਂ, ਜਿੱਦਾਂ ਤੁਸੀਂ ਬਾਹਰ ਇੱਕ ਐਨ ਆਰ ਆਈ ਹੋ, ਇੱਥੇ ਦੇ ਜਿਹੜੇ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਬਾਹਰ ਖਰਚ ਕੇ ਜਾਂਦੇ, ਹੁਣ ਕਾਰੋਬਾਰ ਉੱਥੇ ਹੈ ਨਹੀਂ, ਮੁੜ ਕੇ ਉੱਥੋਂ ਫਿਰ ਵਾਪਸ ਮੁੜੇ ਆਉਂਦੇ ਆ ਕਿ ਕੋਈ ਕਰਜ਼ੇ ਥੱਲੇ ਦਬ ਜਾਂਦੇ। ਪਿੱਛੇ ਦੇਖੋ ਕੀ ਕੀ ਹਾਲਾਤ।
ਮੈਂ ਜੀ ਗੋਗਰਾ ਜੀ, ਮੈਂ ਬਹੁਤ ਅੱਛਾ ਟੋਪਿਕ ਤੁਸੀਂ ਮਤਲਬ ਕੱਢਿਆ। ਮੈਂ ਜਦੋਂ ਤੱਕ ਕਪੂਰਥਲੇ ਆਇਆ, ਮੈਨੂੰ ਹੋ ਗਏ ਨੇ ਦੋ ਤਿੰਨ ਵੀਕ ਹੋ ਗਏ ਨੇ, ਕਾਫੀ ਫੈਮਿਲੀਜ਼ ਮਿਲੇ ਮੈਨੂੰ, ਕਹਿੰਦੇ ਵੀ ਸਾਡੇ ਬੱਚੇ ਨੂੰ ਬਾਹਰ ਲੈ ਜਾਓ, ਅਸੀਂ ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਲਾ ਦਿਆਂਗੇ, ਸਾਨੂੰ ਲੈ ਜਾਓ ਉੱਥੇ। ਮੈਂ ਉਹਨਾਂ ਨੂੰ ਕਿਹਾ, ਯਾਰ ਤੁਸੀਂ ਇੱਥੇ ਰਹੋ, ਜਿਸ ਬੰਦੇ ਕੋਲ ਤੀਹ ਚਾਲੀ ਲੱਖ ਰੁਪਏ ਹੈਗਾ, ਤੁਸੀਂ ਇੱਥੇ ਬਹਿ ਕੇ ਖੋਲ੍ਹ ਕੇ ਬਿਜ਼ਨਸ ਖੋਲ੍ਹੋ। ਇੱਥੇ ਇੰਨਾ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ 'ਚ ਇੰਨਾ ਕਾਰੋਬਾਰ ਹੈਗਾ ਵਾ ਜਿਹੜਾ ਮਤਲਬ ਕਰ ਸਕਦੇ ਆ, ਜਿਹਦੇ ਅੰਦਰ ਮਤਲਬ ਕਿ ਤੁਸੀਂ ਆਪਣਾ ਇਨਵੈਸਟਮੈਂਟ ਕਰੋ। ਲੇਕਿਨ ਲੰਡਨ 'ਚ ਮੈਂ ਰਹਿੰਦਾ, ਮੈਨੂੰ ਰੋਜ਼ਾਨਾ ਫੋਨ ਆਉਂਦੇ ਨੇ ਬੱਚਿਆਂ ਦੇ, ਕੁੜੀਆਂ ਮੁੰਡਿਆਂ ਦੇ ਆਉਂਦੇ, ਕਹਿੰਦੇ ਸਰ ਸਾਨੂੰ ਜੋਬ ਦਿਓ, ਜੋਬ ਦਿਓ। ਮੇਰਾ ਰੈਸਟੋਰੈਂਟ ਹੈ ਉੱਥੇ, ਅਤੇ ਮੈਂ ਕਿਹਾ ਬੇਟਾ ਮੈਂ ਹੁਣ ਕਿੰਨੇ ਕੁ ਬੰਦਿਆਂ ਨੂੰ ਜੋਬ ਦੇ ਦਿਆਂ, ਮੈਂ ਦਿੱਤੀਆਂ। ਸਾਡੇ ਉੱਥੇ ਮਤਲਬ ਕਿ ਉਹਨਾਂ ਕਈ ਫੈਮਿਲੀ, ਮੈਂ ਕਈ ਆਪਣੇ ਬੱਚੇ ਦੇਖੇ ਕਿ ਜਿਹੜੇ ਭੁੱਖੇ ਮਰਦੇ ਨੇ। ਅਗਰ ਉੱਥੇ ਲੰਡਨ ਦੇ ਵਿੱਚ ਆਪਣੇ ਗੁਰਦੁਆਰਾ ਸਾਹਿਬ ਨਾ ਹੋਣ, ਮੇਰੇ ਖਿਆਲ ਨਾਲ ਉਹ ਰੋਟੀ ਪਾਣੀ ਖਾਣ ਤੋਂ ਮੁਹਤਾਜ ਹੋ ਜਾਣ। ਆਪਣੇ ਉੱਥੇ ਗੁਰਦੁਆਰਾ ਸਾਹਿਬ ਸਾਡੇ ਹੈਗੇ ਨੇ, ਸਵੇਰੇ ਬ੍ਰੇਕਫਾਸਟ ਉੱਥੇ ਮੱਥਾ ਟੇਕਣ ਆਉਂਦੇ ਨੇ ਅਤੇ ਗੁਰਦੁਆਰੇ ਵਾਲੇ ਉਹਨਾਂ ਨੂੰ ਇੱਕ ਪੈਕ ਲੰਚ ਬਣਾ ਕੇ ਦਿੰਦੇ ਆ ਦੁਪਹਿਰ ਵਾਸਤੇ, ਅਤੇ ਸ਼ਾਮ ਨੂੰ ਜਦੋਂ ਕੰਮ ਫਿਨਿਸ਼ ਕਰਦੇ ਆ, ਉਹ ਫਿਰ ਇੱਥੇ ਆ ਕੇ ਫਿਰ ਗੁਰਦੁਆਰਾ ਰੋਟੀ ਖਾਂਦੇ ਆ। ਮੈਂ ਇੰਨਾ ਸਰਟਨ ਹੈ ਕਿ ਮੈਂ ਕਿਹਾ ਉਹੀ ਬੱਚੇ, ਮੈਨੂੰ ਇੰਨਾ ਪਤਾ ਕਿ ਜਿਹੜੇ ਬੱਚੇ ਇੱਥੇ ਇੰਡੀਆ ਤੋਂ ਗਏ ਨੇ, I don't think so ਕਦੀ ਮੰਦਿਰ 'ਚ ਜਾਂ ਕਦੀ ਗੁਰਦੁਆਰੇ ਗਏ ਹੋਣਗੇ, ਕਿਤੇ ਇੱਥੇ ਨਹੀਂ ਗਏ ਹੋਣਗੇ, ਲੇਕਿਨ ਲੰਡਨ ਜਾ ਕੇ ਜਾਂਦੇ ਨੇ ਉੱਥੇ। ਕਿਉਂ? ਉਹਨਾਂ ਨੂੰ ਰੋਟੀ ਚਾਹੀਦੀ ਹੈ, ਕਿਉਂਕਿ ਉਹਨਾਂ ਕਈਆਂ ਕੋਲ ਤਾਂ ਰਹਿਣ ਲਈ ਕਿਰਾਏ ਤਾਂ ਰੈਂਟ ਦੇਣ ਲਈ ਆਪਣੇ ਕਿਰਾਇਆ ਹੈ ਨਹੀਂ ਉਹਨਾਂ ਕੋਲ।
ਮੈਂ ਸਰ ਗੱਲ ਟੋਕਣਾ ਚਾਹੁੰਦਾ, ਜਦੋਂ ਤੁਸੀਂ ਕਿਹਾ ਲੰਡਨ 'ਚ ਰਹਿਣ ਨੂੰ ਕਿਰਾਏ ਦਾ ਮਕਾਨ ਹੈ, ਅਗਲਾ ਤੀਹ ਚਾਲੀ ਲੱਖ ਬਾਹਰ ਜਾ ਕੇ ਲੈਂਦਾ, ਜਿਹੜੀ ਆ ਉੱਥੇ ਤਾਂ ਰੁਪਈਏ ਦੀ ਵੈਲਿਊ ਰੁਪਈਏ ਚੱਲਿਆ, ਕੈਨੇਡਾ ਤਾਂ ਇੰਗਲੈਂਡ ਮਗਰਲਿਆਂ ਦੀ ਬਣਦੀ ਆ।
ਬਿਲਕੁਲ ਬਣਦੀ ਹੈ ਮਹਾਰਾਜ ਜੀ, ਜਿਸ ਕਹਿ ਰਹੇ ਕਿ ਉੱਥੇ ਬੰਦੇ ਇੰਨੇ ਆਪਣੇ ਬੱਚੇ ਸਫਰ ਕਰ ਰਹੇ ਨੇ। ਮੈਂ ਤਾਂ ਵੈਸੇ ਤੁਹਾਡੇ ਸਕਾਈ ਨਿਊਜ਼ ਦੇ ਪ੍ਰਤੀ ਮੈਂ ਤਾਂ ਇਹੀ ਕਹਾਂਗਾ, ਲੈ ਵੀ ਅਪੀਲ ਕਰਾਂਗਾ ਕਿ ਲੈ ਵੀ ਆਪਣੇ ਬੱਚਿਆਂ ਨੂੰ ਨਾ ਭੇਜੋ ਅੰਟਲ ਅਨਲੈਸ ਤੁਹਾਡੇ ਕੋਲ ਕੋਈ ਉੱਥੇ ਕੋਈ ਅੱਛਾ ਜੁਗਾੜ ਹੈਗਾ, ਕੋਈ ਤੁਹਾਨੂੰ ਉੱਥੇ ਲੁੱਕ ਆਫਟਰ ਕਰ ਸਕਦਾ, ਤੁਹਾਡਾ ਕੋਈ ਰਿਲੇਟਿਵ, ਫਰੈਂਡ ਤੁਹਾਨੂੰ ਦੇਖੇ, ਨਹੀਂ ਤਾਂ ਅਦਰਵਾਈਜ਼ ਆਪਣੇ ਬੱਚੇ ਬਹੁਤ ਖਰਾਬ ਹੋ ਰਹੇ ਆ, ਡਰੱਗ ਦੇ ਨਸ਼ੇ 'ਚ ਪੈ ਰਹੇ ਆ, ਗਲਤ ਕਾਰੋਬਾਰ 'ਚ ਪੈ ਰਹੇ ਨੇ, ਮੁੰਡੇ ਕੀ ਕੁੜੀਆਂ ਵੀ। ਸਾਡੇ ਗੁਰਦੁਆਰਾ ਸਾਹਿਬ ਨੇ ਕਈ ਮਤਲਬ ਕਿ ਕੁੜੀਆਂ ਨੂੰ ਉੱਥੋਂ ਆਪਣੇ ਪੈਸੇ ਖਰਚ ਕਰਕੇ ਵਾਪਸ ਭੇਜਿਆ ਆਪਣੇ ਦੇਸ਼ 'ਚ, ਬੇਟਾ ਜਾਓ, ਆਪਣੀ ਆਪਣੀ ਇੱਜ਼ਤ ਨੂੰ ਆਪਣੀ ਸੰਭਾਲ ਕੇ ਰੱਖੋ। ਨਹੀਂ ਉੱਥੇ ਜਿਹੜੇ ਹੈਗੇ ਆ, it's very bad, ਮਤਲਬ ਮੈਂ ਐਕਸਪਲੇਨ ਨਹੀਂ ਕਰ ਸਕਦਾ। ਲੇਕਿਨ ਮੈਂ ਇਹੀ ਅਪੀਲ ਕਰਾਂਗਾ ਕਿ ਲੈ ਵੀ ਜਿੰਨੇ ਬੱਚੇ ਬਾਹਰ ਜਾਣਾ ਚਾਹੁੰਦੇ ਆ, ਸੋਚ ਸਮਝ ਕੇ ਜਾਣ, ਏਜੰਟਾਂ ਦੇ ਭੁਲੇਖੇ ਨਾ ਰਹਿਣ। ਚਾਲੀ ਪੰਜਾਹ ਲੱਖ ਰੁਪਏ ਲਾਉਣਾ ਵੀ ਹੈ, ਪੈਸੇ ਲਾਉਣੇ ਵੀ ਆ, ਉਹ ਨਾ ਲਾਓ। ਮੈਂ ਤਾਂ ਰਿਕਵੈਸਟ ਕਰਾਂਗਾ।
ਸੋ ਇਸ ਨਾਲ ਸਾਡੇ ਨਾਲ ਮਨਜੀਤ ਸਿੰਘ ਜੀ ਭਮਰਾ, ਇਹ ਮੇਰੇ ਤਾਇਆ ਜੀ ਵੀ ਹੈਗੇ ਨੇ, ਇਹਨਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ ਕਿ ਇੱਕ ਮੈਂ ਇੱਕ ਐਨ ਜੀ ਓ ਚਲਾਉਂਦਾ, ਮੈਨੂੰ ਗਰੀਬਾਂ ਨਾਲ ਬਹੁਤ ਜਿਹੜਾ ਕਿ ਅਹਿਸਾਸ ਆ। ਜਦੋਂ ਕਿੱਥੇ ਕੋਈ ਐਨ ਜੀ ਓ ਚਲਾਉਂਦਾ, ਜਦੋਂ ਕੋਈ ਡਾਕਟਰ ਸਿਵਲ ਹਸਪਤਾਲ ਜਾਂਦਾ, ਉਹ ਅਗਾਂਹ ਜਲੰਧਰ 'ਚ ਉਹਨੂੰ ਰੈਫਰੈਂਸ ਕੀਤਾ ਜਾਂਦਾ, ਇੱਥੇ ਕੋਈ ਡਾਇਲਸਿਸ ਨਹੀਂ। ਜਿਵੇਂ ਇਹਨਾਂ ਨੇ ਸਰਕਾਰ ਮੂਹਰੇ ਵੀ ਅਰਦਾਸ ਕੀਤੀ ਕਿ ਇੱਥੇ ਕਪੂਰਥਲਾ ਸ਼ਹਿਰ ਨੂੰ ਵਧੀਆ ਬਣਾਇਆ ਜਾਵੇ, ਇੱਥੇ ਪੈਰਿਸ ਨੂੰ ਬਣਾਉਂਦੇ ਬਣਾਉਂਦੇ ਨਰਕ ਬਣ ਚੁੱਕਾ ਵਾ ਇਹ। ਹੁਣ ਦੇਖੋ ਆਉਣ ਵਾਲੇ ਸਮੇਂ 'ਚ ਸਰਕਾਰਾਂ ਕੀ ਕਰਦੇ। ਹੁਣ ਐਨ ਜੀ ਓ ਵੀ ਇਹ ਆਪਣੇ ਕੋਲੋਂ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਮੈਂਬਰ ਜਿਹੜੇ ਕਿ ਜੋੜੇ ਹਨ। ਇਹ ਵੀ ਇਹ ਵੀ ਅਪੀਲ ਕੀਤੀ ਸਕਾਈ ਨਿਊਜ਼ ਦੇ ਮਾਧਿਅਮ, ਜਿਹੜੇ ਬੱਚੇ ਆਪਣੇ ਤੀਹ ਤੀਹ ਲੱਖ ਖਰਚ ਕੇ ਬਾਹਰ ਜਾਂਦੇ, ਉਹ ਨਾ ਜਾਣ ਪਲੀਜ਼। ਉੱਥੇ ਵੀ ਕਾਰੋਬਾਰ ਇਹਨਾਂ ਦੇ ਗਲਤ ਨਸ਼ੇ ਦੇ ਵਿੱਚ ਪੈਂਦੇ, ਉਹ ਉੱਥੋਂ ਬਚਣਾ ਹੀ ਕਰਾਂ। ਕੈਮਰਾਮੈਨ ਸਾਜਨ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।